ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਦੋ ਸੌ ਛਿਆਨਵੇਂ। ਕੱਲ ਗੌੜੀ ਸੁਖਮਣੀ ਸੰਪੂਰਨ ਹੋਈ। ਮਹਾਰਾਜ ਅਗਲੀ ਬਾਣੀ ਆਰੰਭ ਕਰਦੇ ਨੇ, ਥਿੱਤੀ ਗੌੜੀ। ਥਿੱਤ ਦਾ ਮਤਲਬ ਹੁੰਦਾ ਤਰੀਕ, ਜਿਹੜੀਆਂ ਕਿ ਤਰੀਕਾਂ ਚੰਦਰਮਾ ਦੇ ਹਿਸਾਬ ਨਾਲ, ਚੰਦਰਮਾ ਦੇ ਵਧਣ ਤੇ ਘਟਣ ਨਾਲ ਬੋਲੀਆਂ ਜਾਂਦੀਆਂ ਨੇ। ਏਕਮ, ਦੂਜ, ਤੀਜ, ਪੰਚਮੀ, ਦਸਵੀਂ, ਪੂਰਨਮਾਸ਼ੀ ਤੱਕ। ਉਹਨਾਂ ਨੂੰ ਲੈ ਕੇ ਲੋਕਾਂ ਨੇ ਚੰਗਾ ਜਾਂ ਮਾੜਾ ਕਰਨ ਦੀ ਕੋਸ਼ਿਸ਼ ਕੀਤੀ ਕਿ ਆਹ ਤਰੀਕ ਚੰਗੀ ਹੈ, ਆਹ ਤਰੀਕ ਮਾੜੀ ਹੈ। ਪੰਜਵੀਂ, ਦਸਵੀਂ, ਅੱਠਵੇਂ, ਸੱਤਵੇਂ ਲੋਕ ਪੂਜਾ ਕਰਨ ਲੱਗ ਪਏ, ਦੇਵੀ ਦੇਵਤਿਆਂ ਦੀ ਪੂਜਾ ਕਰਨ ਲੱਗ ਪਏ, ਕਿਉਂਕਿ ਮਨੁੱਖ ਜਦੋਂ ਜੰਗਲ ਚੋਂ ਬਾਹਰ ਆਇਆ, ਉਹਨੂੰ ਜਿਹੜੀ ਚੀਜ਼ ਕੋਲੋਂ ਡਰ ਲੱਗਦਾ ਸੀ ਜਾਂ ਜਿਸ ਚੀਜ਼ ਤੋਂ ਉਹ ਭੈ ਖਾਂਦਾ ਸੀ, ਉਹਦੀ ਪੂਜਾ ਕਰਨ ਲੱਗ ਜਾਂਦਾ ਸੀ। ਜਦੋਂ ਗ੍ਰਹਿਣ ਲੱਗਣੇ ਤਾਂ ਜਿਹੜੇ ਚਲਾਕ ਲੋਕ ਸੀ, ਉਹਨਾਂ ਨੇ ਕਿਹਾ ਕਿ ਇਹਨੂੰ ਰਾਹੂ ਕੇਤੂ ਨੇ ਪਕੜਿਆ ਹੋਇਆ, ਤੁਸੀਂ ਦਾਨ ਕਰੋ। ਤੇ ਲੋਕਾਂ ਨੇ ਦਾਨ ਕਰਨੇ ਸ਼ੁਰੂ ਕਰ ਦਿੱਤੇ ਡਰਦਿਆਂ ਹੋਇਆਂ। ਜਿਉਂ-ਜਿਉਂ ਸਮਝ ਆਈ ਤਾਂ ਲੋਕਾਂ ਨੂੰ ਇਸ ਗੱਲ ਦੀ ਸਮਝ ਆਈ ਕਿ ਇਹ ਜਿਹੜੀਆਂ ਤਰੀਕਾਂ ਨੇ, ਰਾਤੀ, ਰੁੱਤੀ, ਥਿੱਤੀ, ਵਾਰ, ਪਵਨ ਪਾਣੀ, ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀਅ ਜੰਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਇਹ ਵਰਤਾਰਾ ਹੈ, ਕਿਉਂਕਿ ਬ੍ਰਹਮੰਡ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੈ ਉਹ ਸਥਿਰ ਨਹੀਂ ਹੈ। ਨਾ ਸੂਰਜ ਸਥਿਰ ਹੈ, ਨਾ ਸਾਡੀ ਧਰਤੀ ਸਥਿਰ ਹੈ, ਨਾ ਚੰਦਰਮਾ ਸਥਿਰ ਹੈ, ਨਾ ਹੋਰ ਜਿੰਨੇ ਗ੍ਰਹਿ ਨੇ ਜੋ ਨਜ਼ਰ ਆਉਂਦੇ ਨੇ ਸਾਨੂੰ, ਸਟਾਰ, ਤਾਰੇ, ਕੁਝ ਵੀ ਸਥਿਰ ਨਹੀਂ ਹੈ। ਇਹ ਵਰਤਾਰੇ ਨੂੰ ਸਮਝਣ ਲਈ ਜਦੋਂ ਇਸ ਕੁਦਰਤ ਦੇ ਵਰਤਾਰੇ ਨੂੰ ਜਾਣਿਆ ਤਾਂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਵਿੱਚ ਬਖਸ਼ਿਸ਼ ਕੀਤੀ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨ ਅੰਤ। ਇਹ ਚੱਲ ਰਹੇ ਨੇ ਭਾਈ, ਇਹ ਪ੍ਰਕਿਰਿਆ ਹੈ ਸਾਰੀ, ਜਿਹਦੇ ਕਰਕੇ ਰੁੱਤਾਂ ਬਣਦੀਆਂ ਨੇ। ਵਿਸਿਆ ਚਿੱਸੀਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਆ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸੋ ਇਹਨਾਂ ਥਿੱਤਾਂ ਨੂੰ ਲੈ ਕੇ ਮਹਾਰਾਜ ਨੇ ਸਾਨੂੰ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਕਿ ਸੱਚੇ ਪਾਤਸ਼ਾਹ ਉਹਦੇ ਨਾਲ ਜੁੜਨਾ ਕਰੀਏ, ਅਸੀਂ ਥਿੱਤਾਂ ਵਾਰਾਂ ਨਾਲ ਨਾ ਜੁੜੀਏ। ਤੇ ਮਹਾਰਾਜ ਨੇ ਇੱਥੋਂ ਤੱਕ ਲਿਖਿਆ ਪੰਚਮ ਪਾਤਸ਼ਾਹ ਨੇ ਕਿ ਥਿੱਤੀ ਵਾਰੀ ਸੇਵੈ ਮੁਗਧ ਗਵਾਰ।
ਥਿੱਤੀ ਗੌੜੀ ਮਹੱਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਹਿਥ ਬਾਣੀ ਆਰੰਭ ਕਰਦੇ ਨੇ ਥਿੱਤੀ, ਭਾਵ ਤਰੀਕਾਂ। ਗੌੜੀ ਰਾਗ ਵਿੱਚ ਆਰੰਭਤਾ ਕਰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ, ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਮਹਾਰਾਜ ਕਹਿੰਦੇ ਉਹ ਸੁਆਮੀ ਸਾਰੀ ਸ੍ਰਿਸ਼ਟੀ ਦਾ ਮਾਲਕ ਵਾਹਿਗੁਰੂ ਅਕਾਲ ਪੁਰਖ, ਉਹ ਜਲ ਵਿੱਚ, ਥਲ ਵਿੱਚ, ਮਹੀਅਲ ਆਕਾਸ਼ ਵਿੱਚ ਹਰ ਜਗ੍ਹਾ ਭਰਿਆ ਪੂਰਾ ਹੈ, ਸਾਰੀ ਸ੍ਰਿਸ਼ਟੀ ਦਾ ਸੁਆਮੀ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹ ਸਿਰਜਣਹਾਰ ਹੈ, ਉਹਦੇ ਵਿੱਚ ਸਮਰੱਥ ਹੈ, ਉਹ ਸਿਰਜ ਸਕਦਾ ਹੈ। ਉਹ ਕਈ ਧਰਤੀਆਂ ਨਾਸ਼ ਕਰ ਸਕਦਾ ਹੈ, ਕਈ ਧਰਤੀਆਂ ਨਵੀਆਂ ਸਿਰਜ ਸਕਦਾ ਹੈ, ਉਹ ਸਿਰਜਣਹਾਰ ਹੈ। ਅਨਕ ਭਾਂਤ ਹੋਏ ਪਸਰਿਆ, ਵੱਖ-ਵੱਖ ਤਰੀਕਿਆਂ ਨਾਲ ਉਹਦਾ ਪਸਾਰਾ ਸੰਸਾਰ ਵਿੱਚ ਪਸਰਿਆ ਹੋਇਆ ਹੈ। ਪਰ ਨਾਲ ਮਹਾਰਾਜ ਕਹਿੰਦੇ ਭਾਈ ਉਹ ਏਕੰਕਾਰ ਹੈ, ਉਹ ਇੱਕ ਹੈ, ਪਰ ਆਕਾਰ ਤੋਂ ਰਹਿਤ ਹੈ। ਪੌੜੀ ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਏ, ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰ ਰਾਏ। ਏਕਮ ਪਹਿਲੀ ਥਿਤ, ਜਦੋਂ ਪੂਰਨਮਾਸ਼ੀ ਤੋਂ ਬਾਅਦ ਦੀ ਚੰਦਰਮਾ ਅਲੋਪ ਹੁੰਦਾ, ਪਹਿਲੀ ਵਾਰੀ ਤਾਰ ਵਾਂਗੂ ਨਜ਼ਰ ਆਉਂਦਾ, ਉਹਨੂੰ ਵੀ ਏਕਮ ਕਹਿੰਦੇ। ਜਦੋਂ ਮੱਸਿਆ ਤੋਂ ਬਾਅਦ ਨਜ਼ਰ ਆਉਂਦਾ, ਉਹਨੂੰ ਵੀ ਏਕਮ ਕਹਿੰਦੇ। ਉਹ ਵਧੀ ਤੇ ਸੁਧੀ ਉਹਦੇ ਨਾਲ ਮੰਨੇ ਜਾਂਦੇ ਨੇ। ਇਹ ਅਠਾਈ ਦਿਨ ਦਾ ਚੱਕਰ ਹੈ ਜੀ ਸਾਰਾ। ਤੇ ਮਹਾਰਾਜ ਦੱਸਦੇ ਪਏ ਨੇ ਇਸ ਗੱਲ ਨੂੰ, ਏਕਮ ਏਕੰਕਾਰ ਪ੍ਰਭ। ਏਕਮ ਇਹ ਗੱਲ ਦੱਸਦੀ ਕਿ ਉਹ ਪ੍ਰਮਾਤਮਾ ਤੇ ਇੱਕੋ ਹੈ, ਆਕਾਰ ਤੋਂ ਰਹਿਤ ਹੈ। ਕਰੋ ਬੰਦਨਾ ਧਿਆਏ, ਮੈਂ ਬੰਦਨਾ ਕਰਦਾ ਹਾਂ, ਨਮਸਕਾਰ ਕਰਦਾ ਹਾਂ, ਹਿਰਦੇ ਤੋਂ ਧਿਆਉਂਦਾ ਹਾਂ। ਗੁਣ ਗੋਬਿੰਦ ਗੋਪਾਲ ਪ੍ਰਭ ਸ਼ਰਨ ਪਰੋ ਹਰ ਰਾਏ। ਉਸ ਪ੍ਰਭੂ ਦੇ ਗੁਣ ਗਾਉਂਦਿਆਂ ਹੋਇਆਂ, ਕਿਉਂਕਿ ਸਾਡੀ ਪ੍ਰਮਾਤਮਾ ਨਾਲ ਸਾਂਝ ਜਿਹੜੀ ਹੈ ਉਹ ਗੁਣਾਂ ਦੀ ਹੈ, ਉਸ ਪ੍ਰਭੂ ਦੀ ਸ਼ਰਨ ਵਿੱਚ ਆ ਕੇ ਜਿਹੜਾ ਕਿ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹਦੇ ਗੁਣਾਂ ਨੂੰ ਗਾਇਨ ਪਏ ਕਰਦੇ ਹਾਂ। ਤਾਂ ਕੀ ਆਸ ਕਲਿਆਣ ਸੁਖ ਜਾਂ ਤੇ ਸਭ ਕਿਛ ਹੋਏ, ਚਾਰ ਕੁੰਟ ਦੈ ਦਿਸ ਭਰਮਿਓ ਤਿਸ ਬਿਨ ਅਵਰ ਨਾ ਕੋਏ।
ਮਹਾਰਾਜ ਕਹਿੰਦੇ ਸਾਨੂੰ ਆਸ ਹੈ ਉਸ ਵਾਹਿਗੁਰੂ ਅਕਾਲ ਪੁਰਖ ਤੋਂ, ਉਹ ਕਲਿਆਣ ਕਰਨ ਵਾਲਾ ਹੈ, ਉਹ ਸੁੱਖਾਂ ਦਾ ਦਾਤਾ ਹੈ, ਸਭ ਕੁਝ ਉਹਦੇ ਤੋਂ ਹੀ ਹੁੰਦਾ ਹੈ। ਚਾਰ ਕੁੰਟ ਦੈ ਦਸ ਭਰਮਿਓ, ਮੈਂ ਚਾਰੇ ਦਿਸ਼ਾਵਾਂ, ਦਸਾਂ ਦਿਸ਼ਾਵਾਂ ਵਿੱਚ, ਉੱਤਰ, ਦੱਖਣ, ਪੂਰਬ, ਪੱਛਮ, ਉਹਨਾਂ ਨੂੰ ਜੇ ਕ੍ਰਾਸ ਕਰ ਦਈਏ ਅੱਠ ਹੋ ਜਾਂਦੀਆਂ ਨੇ, ਤੇ ਉੱਪਰ ਤੇ ਨੀਚੇ ਭਾਵ ਧਰਤੀ ਦੇ ਸਾਰੇ ਪਾਸੇ ਮੈਂ ਭਰਮਣ ਕਰ ਆਇਆ ਹਾਂ, ਉਸ ਤੋਂ ਬਿਨਾ ਮੈਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਉਹ ਵਾਹਿਗੁਰੂ ਅਕਾਲ ਪੁਰਖ ਇਸ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਚਲੇ ਜਾਓ, ਉਹ ਹਰ ਜਗ੍ਹਾ ਪਾਸੇ ਤੁਹਾਨੂੰ ਮਿਲੇਗਾ। ਵੇਦ ਪੁਰਾਣ ਸਿਮਰਤ ਸੁਨੇ, ਬਹੁ ਬਿਧ ਕਰੋ ਵਿਚਾਰ, ਪਤਿਤ ਉਧਾਰਨ ਭੈ ਹਰਨ, ਸੁਖ ਸਾਗਰ ਨਿਰੰਕਾਰ। ਮਹਾਰਾਜ ਕਹਿੰਦੇ ਅਸੀਂ ਧਾਰਮਿਕ ਪੁਸਤਕਾਂ, ਚਾਰੇ ਵੇਦ ਨੇ, ਸਿਮਰਤੀਆਂ ਨੇ, ਸ਼ਾਸਤਰ ਨੇ, ਇਹਨਾਂ ਦੀ ਵਿਚਾਰ ਕਰਕੇ ਵੇਖੀ ਜਾਣਿਆ ਕਿ ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ ਉਹ ਪਤਿਤ ਉਧਾਰਨ ਹੈ, ਉਹ ਪਾਪੀਆਂ ਨੂੰ ਤਾਰਨ ਵਾਲਾ ਹੈ, ਭੈ ਹਰਨ ਹੈ, ਸਾਡੇ ਡਰ ਨੂੰ ਦੂਰ ਕਰਨ ਵਾਲਾ ਹੈ, ਉਹ ਸੁੱਖਾਂ ਦਾ ਸਾਗਰ ਹੈ, ਉਹ ਨਿਰੰਕਾਰ ਹੈ। ਮਹਾਰਾਜ ਉਸ ਵਾਹਿਗੁਰੂ ਅਕਾਲ ਪੁਰਖ ਦਾ ਨਕਸ਼ਾ ਸਾਨੂੰ ਦੱਸਦੇ ਨੇ ਕਿ ਉਹ ਭਾਈ ਉਹੋ ਜਿਹਾ ਹੈ, ਉਹਦਾ ਆਪਣਾ ਆਕਾਰ ਕੋਈ ਨਹੀਂ, ਪਰ ਉਹ ਸੁੱਖਾਂ ਨੂੰ ਸੁੱਖਾਂ ਦਾ ਸਾਗਰ ਹੈ, ਦੁੱਖਾਂ ਨੂੰ ਤੋੜਨ ਵਾਲਾ ਹੈ। ਦਾਤਾ ਭੁਗਤਾ ਦੇਨਹਾਰ, ਤਿਸ ਬਿਨ ਅਵਰ ਨਾ ਜਾਏ, ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਮਹਾਰਾਜ ਕਹਿੰਦੇ ਉਹ ਦਾਤਾ ਹੈ, ਦਾਤਾ ਦੇਣ ਵਾਲਾ ਹੈ, ਉਹ ਭੁਗਤਾ ਹੈ, ਉਹ ਭੋਗਣ ਵਾਲਾ ਵੀ ਹੈ। ਤੂੰ ਭੋਗੀ ਅੰਦਰ ਭੋਗੀ ਆ, ਤੂੰ ਜੋਗੀ ਅੰਦਰ ਜੋਗੀ ਆ, ਕਿਉਂਕਿ ਜਿੰਨੇ ਜੀਵ ਉਹਨੇ ਪੈਦਾ ਕੀਤੇ ਨੇ ਉਹ ਸਾਰਿਆਂ ਵਿੱਚ ਵਸਦਾ ਹੈ। ਇਹ ਦੁਨੀਆ ਦੇ ਜਿੰਨੇ ਭੋਗ ਨੇ ਉਹ ਭੋਗਦਾ ਹੈ, ਉਹ ਦੇਣਹਾਰ ਹੈ, ਉਹ ਦਾਤਾਂ ਦੇਣ ਦੀ ਸਮਰੱਥਾ ਰੱਖਦਾ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਉਹ ਦੇਣ ਦੀ ਸਮਰੱਥਾ ਰੱਖਦਾ। ਮਹਾਰਾਜ ਕਹਿੰਦੇ ਤਿਸ ਬਿਨ ਅਵਰ ਨਾ ਜਾਏ, ਉਹਦੇ ਤੋਂ ਬਿਨਾ ਹੋਰ ਕੋਈ ਜਗ੍ਹਾ ਹੈ ਹੀ ਨਹੀਂ ਹੈ ਇਹ ਸੰਸਾਰ ਦੇ ਵਿੱਚ। ਜੋ ਚਾਹੈ ਸੋਈ ਮਿਲੈ। ਮਹਾਰਾਜ ਤਸੱਲੀ ਦਿੰਦੇ ਨੇ, ਸਾਨੂੰ ਯਕੀਨ ਦਿਵਾਉਂਦੇ ਨੇ ਕਿ ਐ ਭਾਈ ਤੂੰ ਜੋ ਵੀ ਚਾਹੁੰਦਾ ਹੈ ਤੈਨੂੰ ਮਿਲ ਜਾਏਗਾ। ਨਾਨਕ ਹਰ ਗੁਣ ਗਾਏ। ਪਰ ਪਾਤਸ਼ਾਹ ਕਹਿੰਦੇ ਉਸ ਹਰੀ ਦੇ ਗੁਣਾਂ ਨੂੰ ਗਾਉਣਾ ਕਰ, ਉਹਦੇ ਨਾਲ ਗੁਣਾਂ ਦੀ ਸਾਂਝ ਪਾ, ਤੈਨੂੰ ਜੋ ਤੂੰ ਚਾਹੁੰਦਾ ਤੈਨੂੰ ਮਿਲ ਜਾਏਗਾ। ਗੋਬਿੰਦ ਜਸ ਗਾਈਐ ਹਰ ਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ।
ਰਹਾਉ ਦੀ ਇਸ ਪੰਕਤੀ ਜਿਹੜੀ ਹੈ, ਮੂਲ ਭਾਵ ਜਿਹੜਾ ਹੈ, ਉਹ ਇਹ ਮਹਾਰਾਜ ਸਾਨੂੰ ਦੱਸਦੇ ਨੇ ਕਿ ਸਿਮਰਨਾ ਕਿਵੇਂ ਹੈ। ਗੋਬਿੰਦ ਜਸ ਗਾਈਐ ਨਿਤ ਹਰ ਨੀਤ। ਮਹਾਰਾਜ ਕਹਿੰਦੇ ਉਸ ਹਰੀ ਦੇ ਜਸ ਹਰ ਰੋਜ਼ ਗਾਉਣਾ ਕਰ। ਜਿਵੇਂ ਅਸੀਂ ਹਰ ਰੋਜ਼ ਸਾਹ ਲੈਂਦੇ ਆ, ਹਰ ਰੋਜ਼ ਰੋਟੀ ਖਾਂਦੇ ਆ, ਹਰ ਰੋਜ਼ ਪਾਣੀ ਪੀਂਦੇ ਆ, ਇਸੇ ਤਰ੍ਹਾਂ ਹਰ ਰੋਜ਼ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ। ਤੇ ਨਾਲ ਤਰੀਕਾ ਦੱਸਿਆ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਐ ਮੇਰੇ ਮਿੱਤਰ, ਐ ਮੇਰੇ ਭਰਾ, ਇਹ ਸਿਮਰਨ ਸਾਧ ਸੰਗ ਵਿੱਚ ਮਿਲ ਕੇ ਬੈਠ ਕੇ ਕਰਨਾ ਕਰ। ਸਾਨੂੰ ਨਹੀਂ ਕਿਹਾ ਮਹਾਰਾਜ ਨੇ ਕਿ ਜੰਗਲਾਂ ਵਿੱਚ ਚਲਾ ਜਾ, ਭੋਰਿਆਂ ਵਿੱਚ ਬੈਠ ਜਾ, ਜਾ ਕੇ ਉਧਰ ਚਲਾ ਜਾ, ਇਕਾਂਤ ਵਿੱਚ ਚਲਾ ਜਾ, ਇਹ ਤੇਰਾ ਇੱਕ ਪਰਸਨਲ ਮਾਮਲਾ ਹੈ। ਪਰ ਜੇ ਉਸ ਮਾਲਕ ਨੂੰ ਪ੍ਰਾਪਤ ਕਰਨਾ ਚਾਹੁੰਦਾ ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਸੰਗਤ ਵਿੱਚ ਮਿਲ ਕੇ ਬੈਠ ਕੇ ਵਿਚਾਰ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨ ਕਰਨਾ ਕਰ ਮਿੱਤਰਾ, ਤਾਂ ਤੇਰਾ ਪਰ ਉਤਾਰਾ ਹੋ ਸਕਦਾ ਹੈ। ਸ਼ਲੋਕ। ਕਰੋ ਬੰਦਨਾ ਅਨਕ ਬਾਰ, ਸਰਨ ਪਰੋ ਹਰ ਰਾਏ। ਭ੍ਰਮ ਕਟੀਐ ਨਾਨਕ ਸਾਧ ਸੰਗ, ਦੁਤੀਆ ਭਾਉ ਮਿਟਾਏ। ਕਰੋ ਬੰਦਨਾ ਅਨਕ ਬਾਰ, ਬੰਦਨਾ ਕਰਨੀ ਹੁੰਦੀ ਹੈ ਨਮਸਕਾਰ ਕਰਨੀ, ਅਨੇਕਾਂ ਵਾਰ, ਵਾਰ-ਵਾਰ ਮੈਂ ਝੁਕ ਕੇ ਉਸ ਵਾਹਿਗੁਰੂ ਅਕਾਲ ਪੁਰਖ ਅੱਗੇ ਵਾਰ-ਵਾਰ ਨਮਸਕਾਰ ਕਰਦਾ ਹਾਂ। ਮੈਂ ਉਸ ਪ੍ਰਭੂ ਦੀ, ਉਸ ਹਰੀ ਦੀ ਸ਼ਰਨ ਵਿੱਚ ਆ ਗਿਆ, ਆਪਣੀ ਮੈਂ ਨੂੰ ਛੱਡ ਕੇ, ਆਪਣੇ ਹੰਕਾਰ ਨੂੰ ਛੱਡ ਕੇ। ਭ੍ਰਮ ਕਟੀਐ ਨਾਨਕ ਸਾਧ ਸੰਗ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਸਾਧ ਸੰਗ ਵਿੱਚ ਆ ਕੇ ਤੇਰੇ ਭਰਮ ਭੁਲੇਖੇ ਕੱਟੇ ਜਾਣਗੇ, ਤੂੰ ਸੰਗਤ ਵਿੱਚ ਆ ਕੇ ਬੈਠ ਕੇ ਵਿਚਾਰ ਸੁਣ ਕੇ ਵੇਖ ਤੇ ਸਹੀ। ਦੁਤੀਆ ਭਾਉ ਮਿਟਾਏ, ਜਿਹੜਾ ਦ્વੈਤ ਭਾਵ ਹੈ ਤੇਰਾ ਅੰਦਰਲਾ, ਇਹ ਭਾਉ ਜਿਹੜਾ ਦੂਜਾ ਪ੍ਰੇਮ ਪਾਈ ਬੈਠਾ ਦੁਨੀਆ ਦਾ, ਇਹ ਛੱਡ, ਇਹ ਦੂਰ ਕਰ, ਆਪਣੀ ਹਉਮੈ ਨੂੰ ਛੱਡ ਕੇ, ਆਪਣੀ ਮੈਂ ਨੂੰ ਤਿਆਗ ਕੇ ਗੁਰੂ ਦੀ ਸ਼ਰਨ ਵਿੱਚ ਆ ਤੇ ਸੰਗਤ ਵਿੱਚ ਆ ਕੇ ਸਿਮਰਨ ਕਰਨਾ ਕਰ, ਤੇਰਾ ਦ્વੈਤ ਭਾਵ ਜਿਹੜੀ ਹੈ, ਦੁਤੀਆ ਭਾਵ ਜਿਹੜਾ ਅੰਦਰੋਂ ਮਿਟ ਜਾਏਗਾ। ਪੌੜੀ ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਵਸੈ, ਤਜ ਕਾਮ ਕ੍ਰੋਧ ਲੋਭ ਮੀਤ। ਦੁਤੀਆ ਦੂਜੀ, ਜਿਹਨੂੰ ਦੂਜ ਕਹਿੰਦੇ ਆ ਅਸੀਂ, ਚੰਦਰਮਾ ਦੀ ਦੂਜੀ ਕਲਾ ਨੂੰ ਦੂਜ ਆਖਦੇ ਆ। ਕਹਿੰਦੇ ਦੂਜੀ ਤੇਰੀ ਤਾਂ ਮਨਾਉਣ ਦਾ ਥਿਤ ਦਾ ਫਾਇਦਾ ਹੈ, ਆਪਣੇ ਅੰਦਰੋਂ ਭੈੜੀ ਮਤ ਨੂੰ ਦੂਰ ਕਰ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ, ਆਪਣੀ ਭੈੜੀ ਮਤ ਤਿਆਗ ਕੇ, ਕਿਉਂਕਿ ਪੰਚਮ ਪਾਤਸ਼ਾਹ ਸੁਖਮਨੀ ਸਾਹਿਬ ਵਿੱਚ ਸਮਝਾ ਆਏ ਨੇ, ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਆਪਣੀ ਮਤ ਤਿਆਗ ਕੇ ਆਈ, ਗੁਰੂ ਦੀ ਮਤ ਲੈ, ਤੇ ਗੁਰੂ ਦੀ ਮਤ ਲੈ ਕੇ ਗੁਰੂ ਦੀ ਸੇਵਾ ਕਰਨੀ ਕਰ ਹਰ ਰੋਜ਼ ਨਿਤ।
ਰਾਮ ਰਤਨ ਮਨ ਤਨ ਵਸੈ, ਇੰਜ ਕਰਨ ਨਾਲ ਉਹ ਪ੍ਰਮਾਤਮਾ ਦਾ ਨਾਮ ਰੂਪੀ ਰਤਨ ਤੇਰੇ ਹਿਰਦੇ 'ਚ ਵਸ ਜਾਏਗਾ। ਤਜ ਕਾਮ ਕ੍ਰੋਧ ਲੋਭ ਮੀਤ। ਤੇ ਨਾਲ ਮਹਾਰਾਜ ਨੇ ਆਖਿਆ, ਮਿੱਤਰਾ, ਕਾਮ ਕ੍ਰੋਧ ਤੇ ਲੋਭ ਇਹ ਤਿੰਨ ਚੀਜ਼ਾਂ ਨੂੰ ਤਿਆਗ ਦੇ। ਕਾਮ ਨੂੰ, ਕਾਮਨਾਵਾਂ ਨੂੰ, ਲੋਭ ਨੂੰ, ਲਾਲਚ ਨੂੰ, ਤੇ ਪਾਤਸ਼ਾਹ ਕਹਿੰਦੇ ਅੰਦਰਲੇ ਕ੍ਰੋਧ ਨੂੰ ਛੱਡ ਤੇ ਸਿਮਰਨ ਕਰਨਾ ਕਰ, ਤੈਨੂੰ ਬਹੁਤ ਕੁਝ ਪ੍ਰਾਪਤ ਹੋ ਜਾਏਗਾ। ਮਰਨ ਮਿਟੈ ਜੀਵਨ ਮਿਲੈ, ਬਿਨਸੈ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਭਾਉ ਭਗਤ ਪਰਵੇਸ਼। ਮਰਨ ਮਿਟੈ ਜੀਵਨ ਮਿਲੈ, ਇਸ ਤਰ੍ਹਾਂ ਸੰਗਤ ਵਿੱਚ ਆ ਕੇ ਤੇਰੀ ਆਤਮਿਕ ਮੌਤ ਨਹੀਂ ਹੋਏਗੀ, ਕਿਉਂਕਿ ਮਨਮੁਖ ਜਿਹੜਾ ਦਿਹਾੜੀ ਵਿੱਚ ਕਈ ਵਾਰ ਮਰਦਾ ਹੈ। ਜਿਹੜੇ ਬੇਜ਼ਮੀਰੇ ਬੰਦੇ ਨੇ ਨਾ, ਉਹ ਲਾਸ਼ਾਂ ਹੀ ਨੇ ਜੀ ਤੁਰੀਆਂ ਫਿਰਦੀਆਂ, ਅੰਦਰ ਕੁਝ ਨਹੀਂ ਹੈ। ਜਦੋਂ ਜ਼ਮੀਰ ਹੀ ਖਤਮ ਹੋ ਗਈ ਬੰਦੇ ਦੀ, ਫਿਰ ਕੁਝ ਵੀ ਨਹੀਂ ਹੁੰਦਾ, ਉਹ ਲਾਸ਼ ਹੀ ਤੁਰੀ ਫਿਰਦੀ। ਬਿਨਸੈ ਸਗਲ ਕਲੇਸ਼, ਸਿਮਰਨ ਕਰਨ ਨਾਲ ਤੇਰੇ ਅੰਦਰਲੇ ਕਲੇਸ਼ ਬਿਨਸ ਜਾਣਗੇ, ਖਤਮ ਹੋ ਜਾਣਗੇ। ਆਪ ਤਜੋ ਗੋਬਿੰਦ ਭਜੋ, ਆਪਣੀ ਮੈਂ ਨੂੰ ਛੱਡ। ਜੇ ਉਸ ਗੋਬਿੰਦ ਨੂੰ ਸਿਮਰਨਾ, ਆਪ ਗਵਾਈਐ ਤਾਂ ਸ਼ੋ ਪਾਈਐ, ਔਰ ਕੈਸੀ ਚਤੁਰਾਈ। ਇਹ ਚ ਚਤੁਰਾਈ ਵਾਲੀ ਕੋਈ ਗੱਲ ਨਹੀਂ। ਆਪਣੀ ਮੈਂ ਨੂੰ ਛੱਡ ਭਾਈ, ਹੰਕਾਰ ਨੂੰ ਤਿਆਗ ਕੇ ਫਿਰ ਆਈ, ਉਸ ਗੋਬਿੰਦ ਨੂੰ ਭਜਨਾ ਕਰ। ਭਾਉ ਭਗਤ ਪ੍ਰਵੇਸ਼, ਤੇਰੇ ਅੰਦਰ ਭਾਉ ਭਾਵਨਾ ਪ੍ਰਵੇਸ਼ ਕਰ ਜਾਏਗੀ, ਉਹ ਵਾਹਿਗੁਰੂ ਅਕਾਲ ਪੁਰਖ ਦੇ ਗੁਣ ਤੇਰੇ ਅੰਦਰ ਪ੍ਰਵੇਸ਼ ਕਰ ਜਾਣਗੇ। ਲਾਭ ਮਿਲੈ ਤੋਟਾ ਹਿਰੈ, ਹਰ ਦਰਗਹਿ ਪਤਵੰਤ। RAM ਨਾਮ ਧਨ ਸੰਚਵੈ, ਸੱਚ ਸ਼ਾਹ ਭਗਵੰਤ। ਮਹਾਰਾਜ ਕਹਿੰਦੇ ਇਸ ਵਣਜ ਦੇ ਵਿੱਚ ਤੈਨੂੰ ਘਾਟਾ ਨਹੀਂ ਪਏਗਾ। ਲਾਭ ਮਿਲੈ ਤੋਟਾ ਹਿਰੈ, ਲਾਭ ਹੀ ਲਾਭ ਹੈ। ਹਰ ਦਰਗਹਿ ਪਤਵੰਤ, ਉਸ ਮਾਲਕ ਦੀ ਦਰਗਾਹ ਵਿੱਚ ਪਤਵੰਤਿਆਂ ਵਿੱਚ ਗਿਣਿਆ ਜਾਏਗਾ। ਜਦੋਂ ਉਸ ਮਾਲਕ ਦੇ ਦਰ ਤੇ ਪਹੁੰਚੇਗਾ, ਤੈਨੂੰ ਇੱਜ਼ਤ ਮਿਲੇਗਾ, ਮਾਣ ਮਿਲੇਗਾ। RAM ਨਾਮ ਧਨ ਸੰਚਵੈ, ਸੱਚ ਸ਼ਾਹ ਭਗਵੰਤ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜੇ ਉਸ ਪ੍ਰਮਾਤਮਾ ਦੇ ਨਾਮ ਰੂਪੀ ਧਨ ਨੂੰ ਇਕੱਠਾ ਕਰਦੇ ਨੇ, ਉਹ ਸੱਚੇ ਸ਼ਾਹੂਕਾਰ ਨੇ, ਉਹ ਭਾਗਾਂ ਵਾਲੇ ਨੇ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁੱਟ ਗਈ, ਪਾਰ ਬ੍ਰਹਮ ਬਸੇ ਚੀਤ। ਤੇ ਮਹਾਰਾਜ ਨੇ ਤਰੀਕਾ ਦੱਸਿਆ ਭਾਈ, ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਜਦੋਂ ਵੀ ਤੇਰਾ ਸਮਾਂ ਲੱਗਦਾ ਹੈ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ, ਕਿਉਂਕਿ ਅਸੀਂ ਗ੍ਰਹਿਸਤੀ ਲੋਕ ਹਾਂ ਜੀ। ਮਹਾਰਾਜ ਨੇ ਸਾਨੂੰ ਇਹ ਗੱਲਾਂ ਸਮਝਾਈਆਂ। ਊਠਤ ਬੈਠਤ ਹਰ ਭਜੋ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰੋ। ਸਾਧੂ ਸੰਗ ਪ੍ਰੀਤ, ਤੇ ਮਹਾਰਾਜ ਕਹਿੰਦੇ ਗੁਰੂ ਨਾਲ ਪ੍ਰੀਤ ਪਾ ਕੇ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ, ਨਾਨਕ ਦੁਰਮਤ ਛੁੱਟ ਗਈ। ਸੱਚੇ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਕਰਨ ਨਾਲ ਇਹ ਭੈੜੀ ਮੱਤ ਛੁੱਟ ਗਈ। ਹੁਣ ਭੈੜੇ ਖਿਆਲ, ਭੈੜੇ ਵਿਚਾਰ ਅੰਦਰ ਨਹੀਂ ਆਉਂਦੇ। ਪਾਰ ਬ੍ਰਹਮ ਵਸੇ ਚੀਤ, ਉਹ ਪਾਰ ਬ੍ਰਹਮ ਵਾਹਿਗੁਰੂ ਅਕਾਲ ਪੁਰਖ ਹੁਣ ਚਿੱਤ ਵਿੱਚ ਵਸ ਗਿਆ। ਹੁਣ ਸਾਂਝ ਜਦੋਂ ਖਿਆਲ ਆਉਂਦਾ ਉਸ ਵਾਹਿਗੁਰੂ ਅਕਾਲ ਪੁਰਖ ਦਾ ਆਉਂਦਾ ਹੈ। ਇਸ ਕੁਦਰਤ ਨੂੰ ਵੇਖਦਿਆਂ ਹੋਇਆਂ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ, ਸਹਿਜੇ ਸੁਭਾਵਿਕ ਮੁਖੋਂ ਨਿਕਲਦਾ ਹੈ। ਸ਼ਲੋਕ। ਤੀਨ ਵਿਆਪੈ ਜਗਤ ਕੋ ਤੁਰਿਆ ਪਾਵੈ ਕੋਏ, ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ। ਮਹਾਰਾਜ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ। ਤੀਨ ਵਿਆਪੈ ਜਗਤ ਕੋ, ਇਹ ਸੰਸਾਰ ਨੂੰ ਮਾਇਆ ਦੇ ਤਿੰਨ ਤੇ ਤਿੰਨ ਹੀ ਸਾਡੇ ਰੋਗ ਨੇ, ਆਦਿ ਵਿਆਧ ਉਪਾਦ, ਤੇ ਤਿੰਨ ਹੀ ਮਾਇਆ ਦੇ ਰੰਗ ਨੇ, ਰਜੋਗੁਣ, ਤਮੋਗੁਣ, ਸਤੋਗੁਣ। ਇਹ ਸੰਸਾਰ ਇਹਨਾਂ ਤਿੰਨਾਂ ਵਿੱਚ ਹੀ ਵਿਆਪਤ ਹੋਇਆ ਹੋਇਆ। ਤੁਰਿਆ ਪਾਵੈ ਕੋਏ, ਪਰ ਇਹ ਤੁਰਿਆ ਅਵਸਥਾ ਜਿਹੜੀ ਹੈ, ਚੌਥਾ ਪਦ ਹੈ ਜਿਹਨੂੰ ਸਹਿਜ ਅਵਸਥਾ, ਨਿਜ ਘਰ ਕਹਿੰਦੇ ਆ। ਕੋਈ ਵਿਰਲਾ ਵਿਰਲਾ ਹੀ ਪ੍ਰਾਪਤ ਕਰਦਾ, ਨਹੀਂ ਤੇ ਇਹ ਸੰਸਾਰ ਤਿੰਨਾਂ ਵਿੱਚ ਉਲਝਿਆ ਹੋਇਆ। ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ। ਸੱਚੇ ਪਾਤਸ਼ਾਹ ਮਰ ਗਏ, ਜਿਹੜੇ ਤੇਰੇ ਸੰਤ ਨੇ, ਜਿਹੜੇ ਤੇਰੇ ਪਿਆਰੇ ਨੇ, ਜਿਹੜੇ ਗੁਰਮੁਖ ਨੇ, ਤੈਨੂੰ ਸਿਮਰਨ ਵਾਲੇ ਨੇ, ਉਹ ਤੇ ਨਿਰਮਲ ਹੋ ਗਏ, ਕਿਉਂਕਿ ਉਹਨਾਂ ਦੇ ਮਨ ਵਿੱਚ ਤੇ ਉਹ ਵਾਹਿਗੁਰੂ ਅਕਾਲ ਪੁਰਖ ਵਸ ਗਿਆ। ਪੌੜੀ ਤ੍ਰਿਤੀਆ ਤ੍ਰੈ ਗੁਣ ਬਿਖੈ ਫਲ, ਕਬ ਉਤਮ ਕਬ ਨੀਚ, ਨਰਕ ਸੁਰਗ ਪਰਮ ਤੋ ਕਣੋ, ਸਦਾ ਸੰਘਾਰੈ ਮੀਚ। ਤ੍ਰਿਤੀਆ ਜਿਹਨੂੰ ਤੀਜ ਕਹਿੰਦੇ ਆ ਅਸੀਂ, ਚੰਦਰਮਾ ਦੀ ਤੀਜੀ ਕਲਾ ਜਿਹੜੀ ਹੈ ਜਿਹਨੂੰ ਤੀਜ ਕਹਿੰਦੇ ਆ, ਤੀਜ ਦਾ ਚੰਦਰਮਾ ਚੜ੍ਹਿਆ ਹੈ। ਮਹਾਰਾਜ ਕਹਿੰਦੇ ਤ੍ਰਿਤੀਆ ਇਹ ਗੱਲ ਦੱਸਦੀ ਹੈ ਕਿ ਤ੍ਰੈ ਗੁਣ ਬਿਖੈ ਫਲ, ਇਹ ਤਿੰਨੇ ਜਿਹੜੇ ਗੁਣ ਨੇ ਇਹ ਜ਼ਹਿਰ ਦਾ ਫਲ ਹੈ। ਰਜੋ ਗੁਣ, ਤਮੋ ਗੁਣ, ਸਤੋ ਗੁਣ। ਇਹ ਸੰਸਾਰ ਇਹਨਾਂ ਵਿੱਚ ਉਲਝਿਆ ਹੋਇਆ ਮਾਇਆ ਦੇ ਵਿੱਚ। ਕਬ ਉੱਤਮ ਕਬ ਨੀਚ, ਕਦੇ ਉੱਚਾ ਬਣ ਜਾਂਦਾ, ਕਦੇ ਥੱਲੇ ਆ ਡਿੱਗਦਾ। ਇਹ ਮਨ ਕਦੇ ਵੀ ਸਥਿਰ ਨਹੀਂ ਰਹਿੰਦਾ। ਨਰਕ ਸੁਰਗ ਪਰਮ ਤੋਂ ਕਣੋ, ਕਦੇ ਕਦੇ ਨਰਕ ਵਿੱਚ ਹੈ, ਕਦੇ ਸੁਰਗ ਵਿੱਚ ਹੈ, ਕਦੇ ਦੁੱਖ ਵਿੱਚ ਹੈ, ਕਦੇ ਸੁੱਖ ਵਿੱਚ ਹੈ। ਇਹ ਜੀਵ ਇਸ ਤਰ੍ਹਾਂ ਹੀ ਭਰਮਦਾ ਫਿਰਦਾ ਹੈ। ਸਦਾ ਸੰਘਾਰੈ ਮੀਚ, ਸਦਾ ਹੀ ਇਹਨੂੰ ਮੌਤ ਦਾ ਡਰ ਬਣਿਆ ਰਹਿੰਦਾ ਹੈ। ਹਰਖ ਸੋਗ ਸਹਸਾ ਸੰਸਾਰ, ਹਉ ਹਉ ਕਰਤ ਬਿਹਾਏ।
ਇਹ ਸੰਸਾਰ ਦੇ ਵਿੱਚ ਕਦੇ ਖੁਸ਼ੀ ਹੈ, ਕਦੇ ਗਮੀ ਹੈ, ਕਦੇ ਸਹਿਸੇ ਨੇ, ਭਰਮ ਨੇ, ਭੁਲੇਖੇ ਨੇ। ਬਿਨ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਿਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਹਾਰਾਜ ਸਮਝਾਉਂਦੇ ਨੇ। ਇਸ ਕਰਕੇ ਇਹ ਜੀਵ ਦੀ ਸੰਸਾਰ ਦੇ ਵਿੱਚ ਹਉ ਹਉ ਕਰਦੇ ਨਿਕਲ ਗਈ, ਮੈਂ ਮੈਂ ਕਰਦਿਆਂ ਹੀ, ਮੇਰੀ ਮੇਰੀ ਕਰਦੇ ਜਨਮ ਗਇਓ, ਸਾਰੀ ਉਮਰ ਹਉ ਹਉ ਕਰਦਿਆਂ ਬੀਤ ਗਈ। ਜਿਨ ਕੀਏ ਤਿਸੇ ਨ ਜਾਣਨੀ, ਚਿਤ ਮੈਂ ਅਨਕੋ ਪਾਏ। ਜਿਹਨੇ ਪੈਦਾ ਕੀਤੇ ਸੀ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਭੁੱਲ ਬੈਠੇ ਆ। ਇਸ ਕਰਕੇ ਹੋਰ ਹੀ ਉਪਾਅ ਸੋਚਦਾ ਫਿਰਦਾ ਹੈ ਵੀ ਇੰਜ ਕਰਨ ਨਾਲ ਆਹ ਕਰ ਲਈਏ, ਇੰਜ ਕਰਨਾ ਆਹ ਕਰ ਲਈਏ, ਇੰਨੇ ਪਾਠ ਕਰ ਲਈਏ, ਇੰਨੀ ਮਾਲਾ ਫੜ ਲਈਏ, ਇੰਨੇ ਤੀਰਥਾਂ ਤੇ ਜਾ ਆਈਏ, ਇੰਨਾ ਦਾਨ ਕਰ ਦਈਏ, ਇੰਨਾ ਪੁੰਨ ਕਰ ਦਈਏ, ਸ਼ਾਇਦ ਸਾਡਾ ਭਲਾ ਹੋ ਜਾਏ। ਮੈਂ ਕਹਿੰਦੇ ਹੋਰ ਉਪਾਅ ਕਰੀ ਜਾਂਦਾ, ਪਰ ਆਪਣੇ ਜੀਵ ਦਾ ਭਲਾ ਅੰਦਰੋਂ ਸਿਮਰਨ ਨਹੀਂ ਕਰਦਾ, ਹੋਰਾਂ ਉਪਾਵਾਂ ਵਿੱਚ ਉਲਝਿਆ ਹੋਇਆ ਹੈ। ਆਦ ਬਿਆਦ ਉਪਾਦ ਰਸ ਕਬੂ ਨ ਟੂਟੈ ਤਾਪ। ਕਹਿੰਦੇ ਬਸ ਇਹਨਾਂ ਵਿੱਚ ਆਦ ਬਿਆਦ ਉਪਾਦ, ਇਸ ਸਰੀਰ ਦਾ ਦੁੱਖ, ਇਸ ਮਨ ਦੇ ਦੁੱਖ ਤੇ ਵਿਆਧ ਜਿਹੜੇ ਨੇ, ਤੇ ਮਹਾਰਾਜ ਕਹਿੰਦੇ ਇਹ ਜਿਹੜੇ ਮਨ ਦੇ ਵਿਚਾਰ ਭੈੜੇ ਅੰਦਰ ਲਈ ਬੈਠਾ ਉਹਨਾਂ ਦੇ ਦੁੱਖ ਨੇ, ਇਹ ਤਾਪ ਇਹਨੂੰ ਚੜ੍ਹੇ ਰਹਿੰਦੇ ਨੇ। ਪਾਰ ਬ੍ਰਹਮ ਪੂਰਨ ਧਨੀ ਨੈ ਬੂਝੈ ਪ੍ਰਤਾਪ। ਉਹ ਪਾਰ ਬ੍ਰਹਮ ਜਿਹੜਾ ਕਿ ਪੂਰਨ ਤੌਰ ਤੇ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹਦੇ ਪ੍ਰਤਾਪ ਨੂੰ ਨਹੀਂ ਬੁੱਝਦਾ, ਹੋਰਾਂ ਹੀ ਪਾਸਿਆਂ ਤੁਰਿਆ ਫਿਰਦਾ ਹੈ। ਮੋਹ ਭਰਮ ਬੂਡਤ ਕਣੋ ਮਹਾ ਨਰਕ ਮੈਂ ਵਾਸ, ਕਰ ਕਿਰਪਾ ਪ੍ਰਭ ਰਾਖ ਲਿਓ ਨਾਨਕ ਤੇਰੀ ਆਸ। ਇਹ ਜੀਵ ਕਦੇ ਮੋਹ ਵਿੱਚ ਪਿਆ ਹੋਇਆ ਹੈ, ਕਦੇ ਭਰਮ ਭੁਲੇਖਿਆਂ ਵਿੱਚ ਪਿਆ, ਬਸ ਇਹਨਾਂ ਹੀ ਚੀਜ਼ਾਂ ਵਿੱਚ ਡੁੱਬ ਗਿਆ, ਉਲਝ ਕੇ ਰਹਿ ਗਿਆ। ਉਹਨੂੰ ਆਪਣੇ ਆਪਣੇ ਨਜ਼ਰ ਆਉਂਦੇ ਨੇ। ਪੰਜਾਬੀ ਦੀ ਕਹਾਵਤ ਹੈ, ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ। ਇਹਨੂੰ ਸੰਸਾਰ ਵਿੱਚ ਅਪਣੱਤ ਨੇ ਮਾਰ ਲਿਆ, ਆ ਵੀ ਮੇਰਾ ਹੈ, ਉਹ ਵੀ ਮੇਰਾ ਹੈ, ਆ ਵੀ ਮੇਰਾ ਤੇ ਮੇਰਾ ਕੁਝ ਵੀ ਨਹੀਂ। ਮੇਰੀ ਮੇਰੀ ਕਰਕੇ ਸਾਰੀ ਜ਼ਿੰਦਗੀ ਆਪਣਾ ਜੀਵਨ ਬਰਬਾਦ ਕਰਕੇ ਚਲਾ ਗਿਆ ਸੰਸਾਰ ਤੋਂ। ਇਸ ਕਰਕੇ ਮਾਰੇ ਕਹਿੰਦੇ ਮਹਾ ਨਰਕ ਮੈਂ ਵਾਸ, ਤੇ ਨਰਕ ਪਿਆ ਭੋਗਦਾ। ਕਰ ਕਿਰਪਾ ਪ੍ਰਭ ਰਾਖ ਲਿਓ, ਪ੍ਰਭੂ ਤੁਸੀਂ ਕਿਰਪਾ ਕਰੋ ਸਾਡੇ ਤੇ, ਤੁਸੀਂ ਸਾਨੂੰ ਰੱਖ ਲਹੋ, ਨਾਨਕ ਤੇਰੀ ਆਸ। ਪ੍ਰਭੂ ਜੀ ਸਾਨੂੰ ਤੁਹਾਡੀ ਹੀ ਆਸ ਹੈ, ਤੁਸੀਂ ਹੀ ਕਿਰਪਾ ਕਰੋ, ਸਾਨੂੰ ਇਸ ਮੋਹ ਮਾਇਆ ਦੇ ਜਾਲ ਤੋਂ ਤੁਸੀਂ ਬਚਾ ਸਕਦੇ ਹੋ।
ਨਹੀਂ ਤੇ ਸਾਡਾ ਮਨ ਜਿਹੜਾ ਹੈ ਇਹ ਮੋਹ ਮਾਇਆ ਦੇ ਫੰਦਾਂ ਵਿੱਚ ਫਸਿਆ ਹੋਇਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ। ਇਹ ਸੰਸਾਰ ਡੁੱਬਦਾ ਨਜ਼ਰ ਆ ਰਿਹਾ ਹੈ। ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਤੁਸੀਂ ਹੀ ਸਾਡੇ ਤੇ ਕਿਰਪਾ ਕਰਕੇ ਇਹ ਨਾਮ ਦੀ ਦਾਤ ਬਖਸ਼ਿਸ਼ ਕਰਕੇ ਇਹ ਸਾਨੂੰ ਇਹ ਮੋਹ ਮਾਇਆ ਦੇ ਤ੍ਰੈ ਗੁਣਾਂ ਤੋਂ ਚੌਥੇ ਪਦ ਤੇ ਤੁਸੀਂ ਲਿਜਾ ਸਕਦੇ ਹੋ। ਤੁਸੀਂ ਸਾਡਾ ਪਾਰ ਉਤਾਰਾ ਕਰ ਸਕਦੇ ਹੋ। ਆਸ ਸਾਨੂੰ ਤੁਹਾਡੇ ਕੋਲੋਂ ਹੀ ਹੈ, ਪਰ ਸੰਸਾਰ ਤੇ ਇਹਨਾਂ ਥਿੱਤਾਂ ਵਿੱਚ ਉਲਝ ਕੇ ਰਹਿ ਗਿਆ ਕਿ ਅੱਜ ਪੰਚਮੀ ਹੈ, ਅੱਜ ਦਸਵੀਂ ਹੈ, ਅੱਜ ਅੱਠੇ ਹੈ, ਅੱਜ ਪੂਰਨਮਾਸੀ ਹੈ, ਇਹ ਦਿਨ ਚੰਗਾ ਹੈ, ਇਹ ਦਿਨ ਮਾੜਾ ਹੈ। ਕੋਈ ਦਿਨ ਵੀ ਚੰਗਾ ਨਹੀਂ, ਕੋਈ ਦਿਨ ਵੀ ਮਾੜਾ ਨਹੀਂ। ਜਿਸ ਦਿਨ ਸਾਨੂੰ ਉਹ ਪਾਰ ਬ੍ਰਹਮ, ਉਹ ਪ੍ਰਭੂ ਸਾਨੂੰ ਚੇਤੇ ਆ ਜਾਏ ਨਾ, ਉਹ ਤਰੀਕ ਚੰਗੀ ਹੈ, ਉਹ ਦਿਨ ਚੰਗਾ ਹੈ। ਤੇ ਜਿਸ ਦਿਨ ਵਿਸਰ ਜਾਏ ਫਿਰ ਸਭ ਕੁਝ ਹੀ ਮਾੜਾ ਜੀ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਸੋ ਆਓ, ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।